ਫਿਰ ਪੂਰੀ ਨਹੀਂ ਅੱਗੇ ਪਾਟੀ ਨਹੀਂ ਮਰੀ ਪਾਟੀ ਜੀ ਅਗੱਡੀ ਆਪੇ ਹਾਂ ਉਹ ਸੌਣ ਵਾਲੇ ਸਾਬਾ ਜੀ ਆ ਬੱਜਿਆ ਇਹ ਐਂਗਲ ਵੱਜਿਆ ਇਹਦਾ ਨਾ ਜੀ ਵੱਜਿਆ ਇਹ ਗਾਹ ਤੱਕ ਚੋਬ ਜੀ ਹੈ ਵਾਇਰ ਜਿੱਦਾਂ ਇੱਧਰ ਬਤਾਈ ਆ ਰਹੇ ਬੰਦੇ ਤਾਂ ਲੱਜੀ ਹੈ ਕੁਛ ਵੀ ਆਪਣਾ ਢਾੜੀ ਤਾਂ ਗਿਆ ਸੱਚੀ ਹੋ ਗਿਆ ਨਾ ਬੁੜੀ ਹੋਗੀ ਨਾ ਇਹ ਦੇਖੇ ਪਿੱਛੇ ਮਾਰੀ ਹੋਈ ਹੈ ਕਿਸ ਨੇ ਗੱਡੀ ਆ ਜਾਈ ਹੋਣਾ ਕੀ ਨਾਮ ਹੈ ਤੁਹਾਡਾ ਮੇਰਾ ਕ੍ਰਿਸ਼ਨਾ ਨਾਮ ਹੈ ਕੀ ਵਾਕਿਆ ਕੀ ਹੋਇਆ ਰੋਜ਼ ਵਾਕਏ ਮੈਂ ਤੇ ਮੇਰੇ ਦੋਸਤ ਆਏ ਸੀਗੇ ਸਮੀਰ ਆਦਿਆ ਮਰੇ ਦੁੱਧ ਲੈਣ ਆਏ ਸੀ ਅਸੀਂ ਦੁੱਧ ਲੈ ਕੇ ਆ ਕੇ ਬੈਟਿੰਗ ਲੁੱਤੀ ਸੀਗੇ ਗਲਾਗਮ ਲੁੱਤੀ ਸੀ ਤੇ ਲੇਕੇ ਖੜੇ ਸੀਗੇ ਸਾਈਡ ਤੇ ਇੰਨੇ ਚ ਤਿੰਨ ਬੰਦੇ ਆਏ ਵਾਰਦਤ ਇਹਨਾਂ ਨੇ ਤਾਕੀ ਖੋਲ ਕੇ ਵਾਰਦਤ ਕੀਤੀ ਫਾਇਰ ਕੀਤੇ ਮੈਂ ਉੱਤਰ ਕੇ ਪਿੱਛੇ ਨੂੰ ਭੱਜਿਆ ਨੇ ਚੋ ਅੱਡੀ ਲੈ ਕੇ ਫਰਾਰ ਹੋ ਕਿਹੜੀ ਜਗ੍ਹਾ ਤੇ ਹੋਈ ਹੈ ਗੱਲ ਸਾਰੀ ਇਹ ਪਿੱਛੇ ਹੋਈ ਹੈ ਜੀ ਸੀ ਰੋਡ ਦੀ ਸਟਾਰਟਿੰਗ ਦੇ ਪਾਸ ਰੋਡ ਦੀ ਸਟਾਰਟਿੰਗ ਕਿ ਫਾਇਰ ਕੀ ਮਤਲਬ ਹਵਾਈ ਫਾਇਰ ਕਿਤੇ ਹੈ ਜਾਂ ਸਮੀਰ ਦੇ ਮਾਰੇ ਸਰ ਮਾਰੇ ਕਰਕੇ ਉਹਨਾਂ ਵਾਲੇ ਕੀਤਾ ਸੀ ਜੀ ਫਾਇਰ ਕਿੰਨੇ ਕਿੰਨੇ ਲੋਕ ਸੀਗੇ ਤਿੰਨ ਬੰਦੇ ਸੀ ਕੀ ਉਹਨਾਂ ਨੇ ਨਕਾਬ ਪੋਸ਼ ਸੀਗੇ ਜਾਂ ਕੁਛ ਨਹੀਂ ਪਾਇਆ ਹੋਇਆ ਸੀਗਾ ਖੁੱਲੇ ਮੂੰਹ ਸੀਗੇ ਤਿੰਨੋਂ ਹੀ ਆਪਣਾ ਮਤਲਬ ਤੁਹਾਨੂੰ ਦੇਖਿਆ ਨਹੀਂ ਉਹ ਹਿੰਦੂ ਹੀ ਸੀਗੇ ਸਰਦਾਰ ਵੀ ਨਹੀਂ ਸੀ ਤੇ ਸਮੀਰ ਹੁਣ ਡੈੱਡ ਹੋ ਗਿਆ ਹਾਂਜੀ ਸਮੀਰ ਦੇ ਪਰਿਵਾਰ ਵਿੱਚ ਕੌਣ ਕੌਣ ਹੈ ਕਿੱਥੇ ਰਹਿਣ ਵਾਲਾ ਹੈ ਕੋਕੀਲਾ ਚੌਕ ਕ੍ਰਿਸ਼ਨਾਗੜ੍ਹ ਦੇ ਰਹਿਣ ਵਾਲੇ ਨੇ ਜੀ ਉਹ ਹੈ ਉਹਨਾਂ ਦੀ ਵਾਈਫ ਹੈ ਮਦਰ ਹੈ ਬ੍ਰਦਰ ਹੈ ਬ੍ਰਦਰ ਦੀ ਵਾਈਫ ਹੈ ਬੱਚੇ ਬੱਚੇ ਕਿੰਨੇ ਨੇ ਸਮੀਰ ਕੋ ਇੱਕ ਨਹੀਂ ਤੇ ਉਹਦੀ ਵਾਈਫ ਵਗੈਰਾ ਵੀ ਪ੍ਰੈਗਨੈਂਟ ਹੈ ਹਾਂਜੀ ਤੇ ਹੁਣ ਪਰਿਵਾਰ ਨੂੰ ਕੁਝ ਪਤਾ ਲੱਗਿਆ ਦੱਸੋ ਤੁਸੀਂ ਨਹੀਂ ਅਜੇ ਭਈਆਂ ਨੂੰ ਮੈਂ ਉਹਨਾਂ ਦੇ ਬੜੇ ਭਈਆਂ ਨੂੰ ਫੋਨ ਕਰਤਾ ਸੀ ਕਿੰਨੇ ਸਮੇਂ ਤੋਂ ਤੁਸੀਂ ਸਮੀਰ ਦੇ ਨਾਲ ਹੋਗੇ ਜੀ ਜਾਣਦੇ ਨੇ ਕਾਫੀ ਟਾਈਮ ਤੋਂ ਦੋਸਤ ਨੇ ਹਾਂ ਬਸ ਠੀਕ ਹੈ ਜੀ ਬਸ ਇਹਦੇ ਵਿੱਚ ਹੀ ਪਾ ਕੇ ਮੈਗਜ਼ੀਨ ਲਈ ਖਾਲੀ ਮੈਗਜ਼ੀਨ ਉਹਦਾਂ ਦੇਖ ਆਉ ਰਿਹਾ ਦੇਖ ਇਹ ਨਾਸ਼ੀ ਬੰਦੇ ਜਿਹਨੇ ਸਹਾਗ ਮੇਰੇ ਕੋਲੋਂ ਫੋਨ ਆਇਆ ਕਰਦਾ ਮੇਰੇ ਛੋਟੇ ਪ੍ਰੋਬਲਮ ਕੋਈ ਮਾਰ ਗਿਆ ਤੁਹਾਨੂੰ ਜਲਦੀ ਆ ਮੇਰ ਕੋਲ ਬੱਤੀ ਨਹੀਂ ਹੈ ਕਿ ਕੋਈ ਜਲਦੀ ਆ ਕੋਈ ਮੈਨੂੰ ਲੈ ਕੇ ਜਾ ਰਿਹਾ ਗੱਡੀ ਕੋਲੇ ਚੱਲੇ ਕੇ ਗੱਡੀ ਮੇਰੇ ਕੋਲ ਆਸੀ ਰੋਡ ਤੇ ਵੀ ਗੁਰਦੁਆਰਾ ਸਾਹਿਬ ਕੋਲ ਜਿੱਥੇ ਅੱਪਾ 80 ਰੋਡ ਨੂੰ ਅੰਦਰ ਨੂੰ ਜਾਣੇ ਜੀ ਜੁੜੇ ਸਭ ਮੰਨਦੇ ਦੇਖਿਆ ਗੱਡੀ ਜਿੱਥੇ ਹੈਗੀ 8 ਵਜੇ ਕੇ ਅਸੀਂ ਆਏ ਮੇਰੀ ਜੀ ਕੀ ਨਾਮ ਹੈ ਭਾਈ ਮੇਰਾ ਨਾਮ ਸ਼ਵਿੰਦਰ ਗਟਾਰੀਆ ਹੈ ਕੀ ਜਿਹੜੇ ਮੁੰਡੇ ਡੈਕ ਸੀ ਜੀ ਤੁਹਾਡਾ ਕੀ ਲੱਗਦਾ ਸੀ ਮੇਰਾ ਬ੍ਰਦਰ ਲੱਗਦਾ ਕੀ ਨਾਮ ਕੀ ਸਮੀਰ ਖੜਾ ਰੀਆ ਇਹ ਹੋਇਆ ਕੀ ਸੀਗਾ ਸਾਹਿਬ ਇਹ ਆਪਣੇ ਫਰੈਂਡ ਨਾਲ ਕਾਰ 'ਚ ਗਿਆ ਸੀਗਾ ਤੇ ਪਾਸੀ ਰੋਡ ਕੋਲ ਕਹਿੰਦੇ ਕਾਰ ਸੀਗੀ ਤੇ ਉਹਦਾ ਫਰੈਂਡ ਜੋ ਬਿਆਨ ਦੇ ਰਿਹਾ ਕਿ ਕੋਈ ਆਇਆ ਤੇ ਵੀ ਕਾਰ ਉਹਨੇ ਖੋਲੀ ਤੇ ਉਹਦੇ ਉੱਪਰ ਹਮਲਾ ਕਰਕੇ ਉਹਨੂੰ ਗੇਰ ਕੇ ਚਲੇ ਗਿਆ ਮੈਨੂੰ 12:17 ਮਿੰਟ ਤੇ ਉਹਦੀ ਕਾਲ ਆਈ ਹੈ ਕਿ ਭਈਆ ਜਲਦੀ ਆ ਜਾਓ ਸਮੀਰ ਭਈਆ ਨੂੰ ਹਮਲਾ ਕਰਤਾ ਕਿਸੇ ਉੱਪਰ ਮੈਂ ਉਹਨੂੰ ਬਾਰ ਬਾਰ ਪੁੱਛੀ ਨਿਂ ਗੋਸ਼ ਕੀਤੀ ਕੀ ਹੋਇਆ ਕੀ ਹੋਇਆ ਕਹਿੰਦਾ ਤੁਸੀਂ ਆ ਜਾਓ ਤੁਸੀਂ ਆ ਜਾਓ ਐਕਟਿਵਾ ਤੇ फटाफट ਆਪਣਾ ਪੰਚਾਇਤ ਤੇ ਪੰਚਾਇਤ ਮੇਰਾ ਬ੍ਰਦਰ ਗਿਆ ਹੋਇਆ ਸੀਗਾ ਤੇ ਉਹ ਖੜਿਆ ਹੋਇਆ ਸੀਗਾ ਗੱਡੀ ਉੱਥੇ ਸੀਗੀ ਨਹੀਂ ਗੱਡੀ ਉਹ ਕਹਿੰਦਾ ਖੋ ਕੇ ਲੇ ਗੇ ਮੈਂ ਆਪਣੇ ਫ੍ਰੈਂਡ ਨੂੰ ਕਾਲ ਕੀਤਾ ਉਹ ਗੱਡੀ ਲੈ ਕੇ ਉੱਥੇ ਆਇਆ ਅਸੀਂ ਉਹਨੂੰ ਗੱਡੀ ਪਾ ਕੇ ਸਿੱਧਾ ਹਸਪੀਟਲ ਲੈ ਕੇ ਆਏ ਤੇ ਉੱਥੇ ਉਹਨਾਂ ਨੇ ਉਹਨੂੰ ਡੈਕਲਰ ਕਰਤਾ ਪਰਿਵਾਰ ਦੇ ਵਿੱਚ ਕੌਣ-ਕੌਣ ਸਮਿਲਦੇ ਲਵ ਯੂ ਵਾਈਫ ਹੈ ਤੇ ਇੱਕ ਬੇਟੀ ਹੈ ਛੋਟੀ ਕਿੰਨੇ ਸਾਲ ਦੀ ਬੇਟੀ 2 ਸਾਲ ਦੀ ਕੋਈ ਬਚਪਨ ਤੋਂ ਨਾਲ ਰਹੇ ਹੋ ਕਣਾ ਸਮੀਰ ਦੇ ਕੋਈ ਦੁਸ਼ਮਨੀ ਸੀ ਕਿਸੇ ਨਾਲ ਜਾਂ ਕੋਈ ਰੰਗੀਸ਼ ਵਗੈਰਾ ਸਾਰੇ ਇਨਵੈਸਟੀਗੇਸ਼ਨ ਉਹ ਕਰੇਗੇ ਉਹਦਾ ਫਰੈਂਡ ਸਰਕਲ ਸੀਗਾ ਕੀ ਤੁਸੀਂ ਪਰਿਵਾਰ ਦੇ ਵਿੱਚ ਦੇਖਿਆ ਹੈਗਾ ਕੋਈ ਆਂਦੇ ਹੋਣਗੇ ਜਾਂ ਨੌਜਵਾਨ ਯਾਰੀ ਦੋਸਤੀ ਹੁੰਦੀ ਆ ਅਕਸਰ ਬਸ ਕਿਉਂਕਿ ਮੈਂ ਇਸ ਤੋਂ ਜ਼ਿਆਦਾ ਵੀ ਹਾਲੀ ਕੁਝ ਨਹੀਂ ਕਹਿ ਸਕਦਾ ਬਸ ਉਹਦੇ ਫਰੈਂਡ ਸਰਕਲ ਸੀਗਾ ਜੋ ਫਰੈਂਡ ਉਹਦਾ ਸੀਗਾ ਉਹਦੇ ਨਾਲ ਜ਼ਿਆਦਾਤਰ ਉਹੀ ਹੁੰਦਾ ਹੈ ਜੋ ਕ੍ਰਿਸ਼ਨਾ ਉਸ ਟਾਈਮ ਉਹਦੇ ਨਾਲ ਮੌਜੂਦ ਸੀਗਾ ਉਹੀ ਉਹਦੇ ਨਾਲ ਜ਼ਿਆਦਾਤਰ ਹੁੰਦਾ ਹੈ ਕਦੀ ਪਹਿਲਾ ਹਮਲਾ ਹੋਇਆ ਸਮੀਰ ਦੇ ਉੱਪਰ ਇਸ ਤਰ੍ਹਾਂ ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਹੋਈ ਕਦੀ ਵੀ ਨਹੀਂ ਹੋਈ ਤੇ ਹੁਣ ਗੋਲੀ ਲੱਗੀ ਹੈ ਜਾਂ ਮਤਲਬ ਕੋਈ ਐਸਾ ਤਿਆਰ ਵਗੈ ਨਹੀਂ ਉਧਰ ਉਧਰ ਫਾਇਰ ਦੇ ਉਹ ਕਹਿ ਰਿਹਾ ਕਿ ਸ਼ੈਲ ਵਗੈਰਾ ਮਿਲਿਆ ਉਹਨਾਂ ਨੂੰ ਗੱਡੀ 'ਚ ਅੱਗੇ ਜਾ ਕੇ ਗੱਡੀ ਟੁੱਟੀ ਵੀ ਮਿਲੀ ਐ ਤੇ ਉਸ 'ਚ ਵੀ ਕਹਿ ਰਹੇ ਮੈਗਜ਼ੀਨ ਵਗੈਰਾ ਮਿਲੀ ਐ ਤੇ ਇਹਦੇ ਜਦੋਂ ਅੰਦਰ ਗੱਲ ਕੀਤੀ ਉਹ ਕਹਿੰਦੇ ਉਹ ਪੁਲਿਸ ਵਗੈਰਾ ਨਾਲ ਜ਼ਿਆਦਾ ਡਿਸਕਸ ਕਰੇਗੇ ਸਾਰਾ ਮੈਟਰ ਕੀ ਕਿਆ ਬਟਰ ਹੈ ਉਹ ਕਹਿੰਦੇ ਉਹਦੇ ਚਾਕੂ ਲਗਾਇਆ ਕੋਈ ਟਿੱਕੀ ਚੀਜ਼ ਨਾਲ ਉਹਦੇ ਪਹਿਲਾਂ ਹਮਲਾ ਕਰਿਆ ਹੋਇਆ ਉਹ ਤੇ ਜੇਰ ਕਿਉਂ ਸੋਚ ਲੇਗਾ ਹਾਂ ਸਮੀਰ ਸਮੀਰ ਕੰਮ ਕੀ ਕਰਦਾ ਵੇ ਕੋਪਰਵਾਈਂਡ ਦਾ ਕੰਮ ਸੀਗਾ ਕਿਹੜੀ ਜਗ੍ਹਾ ਕਿਲਾ ਚੌਕ ਪੁਲਸ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਮੰਗ ਰਹੇ ਤੁਸੀਂ ਸਾਨੂੰ ਦਾ ਉਹ ਬੰਦੇ ਗ੍ਰਿਫਤਾਰ ਚਾਹੀਦੇ ਇਨਸਾਫ ਦੀ ਮੰਗ ਹੈ ਜੀ ਇਹ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ ਦੇਖ ਲਓ ਕੀ ਹਾਲ ਹੋ ਗਿਆ ਕ੍ਰਾਈਮ ਦਾ ਕੀ ਹਾਲ ਹੋ ਚੁੱਕਿਆ ਮਤਲਬ ਉਹ ਸਿਰਫ ਗੱਡੀ 'ਤੇ ਬੈਠਿਆ ਹੋਇਆ ਸੀਗਾ ਕਿ ਉਹ ਕਹਿ ਰਿਹਾ ਕਿ ਇਸ ਦਾ ਗੱਡੀ ਖੋਨ ਪਿੱਛੇ ਜਾਂ ਕੀ ਅੱਗੇ ਗੱਲ ਉਹਦਾ ਫਰੈਂਡ ਦੱਸ ਸੀਗਾ ਉਹ ਪੂਰੀ ساری ਕਾਰਵਾਈ ਕਰੇਗੀ ਮੈਂ ਬੁਲੀ ਸੁਰਨ ਨੂੰ ਕੰਮ ਕਾਰਵਾਈ ਦੀ ਮੰਗ ਕਰਦਾ ਤੇ ਇਨਸਾਫ ਦੀ ਮੰਗ ਕਰਦਾ ਸਰ ਬਸ ਹੋਰ ਕੁਝ ਹੋਰ ਦਾ ਪੱਤੀ ਆ ਕਿ ਤਾਂ ਮਾਮਲਾ ਕੀ ਇਹ ਪੂਰਾ ਥਾਣਾ ਸਿੰਘੂਲ ਲਾਈਨ ਨੂੰ ਰਾਤ ਨੂੰ ਲਗਭਗ 2:00 ਵਜੇ ਮੈਸਨ ਆਇਆ ਸੀ ਕਿ ਕਿਪਾਸੀ ਰੋਡ এনਵਾਇਰਨਮੈਂਟ ਪਾਰਕ ਦੇ ਸਾਹਮਣੇ ਇੱਕ ਗੱਡੀ ਐਕ ਬਾਤੇ ਜਦੋਂ ਮੌਕਾ ਪੁਲਿਸ ਦੇ ਚੈੱਕ ਕੀਤਾ ਗਿਆ ਤਾਂ ਨੂੰ ਕੰਪਲੀਟ ਇਨਫੋਰਮੇਸ਼ਨ ਨਹੀਂ ਹੈ ਮਿਲੀ ਕਿਸਮੀਤ ਕਟਾਰੀਆ ਨਾਮ ਦੇ ਬੰਦੇ ਤੇ ਜਾਣ ਲੇਵਾ ਹਮਲਾ ਹੋਇਆ ਸੀ। ਔਰ ਉਹਨੂੰ ਕਲੰਬੀਆ ਸਿਓ ਹਸਪੀਟਲ ਸ਼ਿਫਟ ਕਰਤਾ ਗਿਆ। ਇੱਥੇ ਉਹਦੀ ਮੌਤ ਹੋ ਗਈ ਹੈ। ਮੌਕੇ ਤੇ ਤੁਸੀਂ ਦੇਖੋ ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਹੋਇਆ ਹੈ। ਔਰ ਮੌਕੇ ਤੇ ਸਾਨੂੰ ਇੱਕ ਐਮਪਟੀ ਮੈਗਜ਼ੀਨ ਔਰ ਇੱਕ ਐਮਪਟੀ ਸੈਲ ਵੀ ਰਾਮਦ ਹੋਇਆ ਹੈ। ਇਹ ਪ੍ਰਾਇਮ ਫੇਸਿਆ ਮਡਰ ਇਨਸੀਡੈਂਟ ਲੱਗ ਰਿਹਾ ਹੈ। ਬੈਕਐਂਡ ਕੀ ਕਾਰਨ ਹੈ? ਉਹ ਕਿਸ ਕਰਕੇ ਹੋਇਆ ਸੀ?